ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰੋ, ਨਵੀਂ ਵੀਡੀਓ ਜਿਹੜੀ ਆਪ ਜੀ ਨੂੰ ਜਲਦੀ ਮਿਲ ਸਕੇ।
ਹੋ ਜਾ ਭਰਾ।
ਅੱਜ ਪਹੁੰਚ ਚੁੱਕੇ ਹਾਂ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਇਹਨੂੰ ਲੱਗਦੀ ਪੱਟੀ। ਸ਼ਾਹ ਅਸ਼ਵਨੀ ਕੁਮਾਰ ਦੇ ਘਰ ਪਹੁੰਚ ਚੁੱਕੇ ਹਾਂ। ਚੰਗੇ ਦੁਧਾਰੂ ਪਸ਼ੂ ਇਸ ਘਰ ਤੋਂ ਵੇਖਣ ਨੂੰ ਮਿਲਦੇ ਆ। ਅੱਜ ਵੀ ਇੱਕ ਬਿਲਕੁਲ ਤਾਜ਼ੀ ਸੂਈ ਮੱਝ ਤੇ ਇੱਕ ਵੈੜ ਜਿਹੜੀ ਗੱਭਣ ਆ। ਆਓ ਸਾਰੀ ਡਿਟੇਲ ਲੈ ਕੇ ਤੁਹਾਡੇ ਨਾਲ ਕਰੀਏ ਸਾਂਝੀ, ਤੇ ਤੁਹਾਡਾ ਵੀ ਫਰਜ਼ ਬਣਦਾ ਕਿ ਪੂਰੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਆ ਕਰੋ, ਕਿਉਂਕਿ ਪੈਸੇ ਲਾਉਣੇ ਆ। ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ, ਤੁਹਾਡਾ ਕੰਮ ਹੈ ਨਰਖ ਪਰਖ ਕਰਨਾ। ਤੇ ਸ਼ਾਹ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ?
ਸਤਿ ਸ਼੍ਰੀ ਅਕਾਲ ਜੀ ਬਾਬੂ। ਹਾਂਜੀ ਜੀ, ਵਧੀਆ ਜੀ, ਵਧੀਆ।
ਚਲੋ ਸ਼ੁਕਰ। ਹੋਰ ਸੁਣਾਓ? ਅੱਜ ਫਿਰ ਦੋ ਲੈਣ ਦੀਆਂ ਐਡਰੈਸ ਦੱਸ ਗਏ ਜੀ ਆਪਣਾ।
ਹਾਂਜੀ। ਜਸ ਪਿੰਡ ਆਪਣਾ ਖੇਮਕਰਨ ਜੀ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ, ਤੇ ਮੋਬਾਈਲ ਨੰਬਰ?
ਇਕਿਆਸੀ ਛਿਆਨਵੇਂ ਨੱਬੇ ਇੱਕੀ ਵੀਹ।
ਹਾਂਜੀ, ਠੀਕ ਆ। ਅੱਜ ਤੇ ਬਹੁਤ ਦੁਧਾਰੂ ਝੋਟੀ ਕੱਢ ਮੈਂ ਮਾਰੀ ਜੀ ਹੈ, ਮੈਂ ਚੰਗੀ ਤੇਰੀ ਜੈਡ ਬਲੈਕ ਬਿਲਕੁਲ।
ਚਲੋ ਸ਼ੁਕਰ ਹੈ ਜੀ।
ਮਾਲਵੇ ਮੁਲਵੇ ਚ ਲਿਆਂਦੀ ਤੇ ਜਾਂ ਕਿਤੇ ਇੱਧਰੋਂ ਹੀ?
ਹਾਂਜੀ, ਉਧਰ ਉਧਰ ਹੀ ਮਾਰ ਇੱਕ ਵਾਲ ਵੀ ਹਿਸਾਬ ਨਾਲ ਚਿੱਟਾ ਨਹੀਂ।
ਅੱਛਾ, ਇੱਕ ਵਾਲ ਹੋਣੀ ਆ ਹਨਾ।
ਹਾਂਜੀ, ਤੇਰਾਂ ਕਿਲੋ ਬਾਬਾ ਜੀ ਤੇ।
ਕਿੰਨਾ ਦੁੱਧ ਆ ਸਹੀ? ਤੇਰਾਂ ਕਿਲੋ, ਠੀਕ ਆ।
ਹਾਂਜੀ।
ਤੋਰ ਕੇ ਹਾਂ, ਕੱਟੀ ਮਗਰ ਆ ਗਈ, ਕੱਟਾ ਆ ਗਿਆ।
ਹਾਂਜੀ, ਨਹੀਂ ਕੱਟਾ ਜੀ।
ਲਓ ਜੀ, ਤੇਰਾਂ ਕਿਲੋ ਦੁੱਧ ਆ ਸੱਜਣੋ, ਤੇ ਇੱਕ ਵੀ ਵਾਲ ਜਿਹੜਾ ਏ ਚਿੱਟਾ ਨਹੀਂ ਹੈਗਾ, ਬਿਲਕੁਲ ਜੈਡ ਬਲੈਕ ਤੇ ਮੋਹਰਾ ਮਾਲਵੇ ਦੀ ਮਲਵੈਣ ਹੂੰ ਤੇ ਮਾਝੇ ਦੀ ਧਰਤੀ ਤੇ ਆ ਗਈ। ਲਓ ਜੀ, ਕਿਆ ਬਾਤਾਂ ਹੈ, ਬਹੁਤ ਸੋਹਣੀ ਆ ਤੇ ਖੂਬਸੂਰਤ ਆ, ਸਿੰਗ ਮੂੰਹ ਵੀ ਸੋਹਣਾ। ਸੂਆ ਕਿੰਨਾ ਤੀਜਾ ਹੋਊ?
ਦੂਸਰੇ ਸੂਏ ਵਿੱਚ
ਦੂਜੇ ਐ ਵੇਖਣ ਨੂੰ ਲੱਗਦੀ ਹੈ ਨਾ, ਅੱਡਾ ਪੈਰਾਂ ਦੀ ਖੁੱਲੀ ਆ।
ਆਹ ਕੱਦ ਕੱਦ ਵੱਡਾ।
ਲਓ ਜੀ, ਕਿਆ ਬਾਤਾਂ, ਕੱਦ ਚੰਗਾ। ਲਓ ਜੀ, ਬਾਕੀ ਚੰਗੀ ਆ, ਸੋਹਣੀ ਆ, ਤੇ ਮਗਰ ਕੱਟਾ ਆ ਗਿਆ ਤੇ ਮੇਲ ਕਾਫ। ਤੇਰਾਂ ਕਿਲੋ ਦੁੱਧ ਤੋਂ ਸਟਾਰਟਿੰਗ ਆ।
ਹਾਂਜੀ,
ਚਵਾਈ ਚੋਈ ਬਿਲਕੁਲ ਚੰਗੀ, ਓਕੇ,
ਐ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਇੱਕੋ।
ਬਿਲਕੁਲ ਓਕੇ। ਤੇ ਕਿੰਨਾ ਮੁੱਲ ਕਰਦੇ ਨੇ, ਕਿੰਨੇ ਦੇ ਦਈਏ?
ਮੁੱਲ ਬਾਬਾ ਜੀ ਇੱਕ ਦਸ ਕਰਦੇ ਆ ਜੀ।
ਅੱਛਾ, ਤੇ ਕਿੰਨੇ ਦੇ ਦਈਏ?
ਹਾਂਜੀ, ਹਾਂ ਨਾ ਲੱਖ ਰੁਪਈਏ ਦੀ ਮੈਂ ਦੇ ਦਾਂਗੀ ਜੀ।
ਲੱਖ ਦੀ?
ਹਾਂਜੀ, ਨਹੀਂ ਬਾਬਾ ਜੀ, ਆਪਾਂ ਇੱਕੋ ਹੀ ਮੁੱਲ ਇੱਕੋ ਹੀ ਮੁੱਲ ਕੀਤਾ, ਦੇ ਦਾਂਗੇ।
ਹੋਰ ਦੋ ਛੱਡ ਦਿਓ, ਚੱਲ ਦੋ ਛੱਡ ਦਿਓ ਸਾਡੇ ਕਰਕੇ, ਅਠਾਨਵੇਂ ਦੇ ਦਿਓ। ਚਲੋ ਜੀ, ਅਠਾਨਵੇਂ ਹਜ਼ਾਰ ਦੀ ਦੇ ਦਿਓ, ਕੋਈ ਗੱਲ ਨਹੀਂ। ਤੇ ਇਹ ਜਿਹੜੀ ਵਹਿੜ ਆ ਗਈ, ਇਹਨੂੰ ਖੁੱਲ ਕੇ ਜਰਸੀ, ਇਹ ਆ ਗਈ ਜਰਸੀ ਦੇ ਵਿੱਚ, ਕ੍ਰਾਸ ਦੇ ਵਿੱਚ ਹਨਾ।
ਹਾਂਜੀ ਹਾਂਜੀ,
ਵਹਿੜ ਵੀ ਚੰਗੀ, ਥਣ ਥੁਣ ਵੀ ਚੰਗਾ ਲੱਗਾ।
ਅਜੇ ਟਾਈਮ ਲੈਂਦੀ ਜੀ ਬਾਬਾ ਜੀ, ਦਸ ਪੰਦਰਾਂ ਦਿਨ, ਦਸ ਪੰਦਰਾਂ ਦਿਨ ਲੈਂਦੀ ਜੀ।
ਦਿਨ ਦਸ ਲੈ ਜੂ ਹਨਾ, ਖੁੱਲੇ ਡੁੱਲੇ। ਹਾਂ, ਖੁੱਲੇ ਠੁੱਲੇ ਦਸ ਲੈ ਜੇ, ਪੰਦਰਾਂ ਲੈ ਜੇ, ਕਿਉਂਕਿ ਪੁੜਾ ਪੜਾ ਕੋਈ ਫਿਸਿਆ ਨਹੀਂ, ਅਜੇ ਬੰਨ ਹੀ ਆ ਵੈੜ। ਦੁੱਧ ਪਾਜੂ ਪੰਦਰਾਂ ਕਿਲੋ।
ਵੇਖੋ ਮਹਾਰਾਜ ਜਾਣਦਾ ਜੀ ਬਾਬਾ ਜੀ।
ਲਓ ਜੀ, ਵੈੜ ਚੰਗੀ ਸੱਜਣੋ, ਜਰਸੀ ਪਾਨਿਆ, ਠੀਕ ਆ।
ਨਾ ਭਰਾ।
ਬਾਕੀ ਵੱਡੀ ਆ, ਹੱਡਾਂ ਪੈਰਾਂ ਦੀ ਖੁੱਲੀ ਆ ਤੇ ਚੰਗੀ ਸੋਹਣੀ ਆ, ਬਾਡੀ ਸਕੈਚਰ ਦੀ ਵੀ ਤੇ ਪਿੱਠ ਪੁੜਾ ਵੀ ਚੰਗਾ।
ਕੱਦ ਬਹੁਤ ਚੰਗਾ ਇਹਦਾ।
ਲਓ ਜੀ, ਇੱਥੇ ਬੰਦ ਹੋ ਆ, ਉੱਥੇ ਬੰਦ ਹੋ ਕੁੰਡੇ ਨਾਲ। ਲਓ, ਥਾਂ ਤਿਲਕਣਾ ਜਿਹਾ।
ਬੱਚਿਆਂ ਨੂੰ ਟੁੱਟ ਟੁੱਟ ਪੈਂਦੀਆਂ ਨਾ।
ਹਾਂ, ਲਓ ਜੀ, ਤੇ ਢਿੱਲ ਢੁੱਲ ਵੀ ਚੰਗੀ ਫਿਰ ਪਈ ਆ ਨਾ। ਲਓ ਜੀ, ਕੀ ਪਤਾ। ਗੱਲ ਫਿਰ ਹੈਗੀ ਰੇਟ ਦੀ, ਕਿੰਨੇ ਦੀ ਦੇ ਦਈਏ?
ਬਾਬਾ ਚਾਲੀ ਹਜ਼ਾਰ ਦੀ ਦੇ ਦਾਂਗੇ।
ਚਾਲੀ ਦੀ?
ਹਾਂਜੀ।
ਹੋਰ ਹੋ ਜੂ?
ਸੋ ਥੋੜਾ ਬਹੁਤਾ ਮਾਨ ਤਾਨ ਕਰ ਛੱਡ ਦਾਂ।
ਦੋ ਹਜ਼ਾਰ ਛੱਡ ਦੋਗੇ? ਲਓ ਜੀ, ਅਠੱਤੀ ਹਜ਼ਾਰ ਦੀ ਸੱਜਣੋ ਇਹ ਵਹਿੜ ਮਿਲ ਜੂਗੀ। ਵਹਿੜ ਚੰਗੀ ਆ ਤੇ ਦੋ ਪਸ਼ੂ ਆ। ਮੈਂ ਥੱਲੇ ਦੁੱਧ ਤੇਰਾਂ ਕਿਲੋ ਮੌਕੇ ਦਾ ਤੇ ਚੋਣ ਚੰਗੀ।
ਹਾਂਜੀ। ਹਾਂਜੀ, ਇੱਕ ਨੰਬਰ ਦੀ।
ਮੈਂ ਅਠਾਨਵੇਂ ਦੀ ਤੇ ਗਾਂ ਜਿਹੜੀ ਆ ਅਠੱਤੀ ਦੀ, ਠੀਕ ਹੈ। ਦੋਵੇਂ ਪਸ਼ੂ ਚੰਗੇ ਆ। ਆਪਣੀ ਪਿੰਡ ਖੇਮਕਰਨ ਵਿਜ਼ਿਟ ਕਰਕੇ ਤੇ ਲੁੱਟ ਲਓ ਮੇਲਾ ਸੱਜਣੋ, ਲੁੱਟਣ ਵਾਲਾ ਜੇ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।